ਖਬਰਾਂ ਦੇ ਇਸ ਬੁਲੇਟਿਨ ਵਿੱਚ ਤੁਹਾਡਾ ਸਵਾਗਤ ਹੈ। GURLABH TV ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਇਸ ਸਮੇਂ ਬੜੀ ਮੁਸੀਬਤ ਦੇ ਵਿੱਚ ਹੈ। ਆਓ ਉਸ ਅਕਾਲ ਪੁਰਖ ਅੱਗੇ ਬੇਨਤੀ ਕਰੀਏ, ਅਰਦਾਸ ਕਰੀਏ ਕਿ ਹੇ ਸੱਚੇ ਪਾਤਸ਼ਾਹ, ਇਸ ਸੰਕਟ ਦੇ ਵਿੱਚੋਂ ਆਪਾਂ ਉੱਭਰ ਸਕੀਏ। ਕੁਝ ਖਬਰਾਂ ਦੇ ਨਾਲ ਮੈਂ ਤੁਹਾਡਾ ਲਖਵੀਰ ਲੱਖਾ। ਘੱਗਰ ਅਤੇ ਸਤਲੁਜ ਨੇ ਖਤਰੇ ਦੀ ਘੰਟੀ ਵਜਾ ਦਿੱਤੀ ਹੈ, ਜਿਸ ਨਾਲ ਅਗਲੇ 48 ਘੰਟੇ ਨਾਜ਼ੁਕ ਹੋਣਗੇ। ਹੁਣ ਤੱਕ ਪੰਜਾਬ ਦੇ ਵਿੱਚ 4 ਲੱਖ ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਇਕੱਲੇ ਗੁਰਦਾਸਪੁਰ ਦੇ ਵਿੱਚ 1 ਲੱਖ ਏਕੜ, ਮਾਨਸਾ ਦੇ ਵਿੱਚ 56,000 ਏਕੜ, ਫਾਜ਼ਿਲਕਾ ਦੇ ਵਿੱਚ 42,000 ਏਕੜ, ਅੰਮ੍ਰਿਤਸਰ ਦੇ ਵਿੱਚ 67,000 ਏਕੜ ਅਤੇ ਕਪੂਰਥਲਾ ਦੇ ਵਿੱਚ 35,000 ਏਕੜ ਫਸਲ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ, ਜਿਸ ਦੇ ਵਿੱਚ ਜ਼ਿਆਦਾ ਮੱਕੀ, ਕਪਾਹ, ਗੰਨਾ ਅਤੇ ਝੋਨੇ ਦੀ ਫਸਲ ਡੁੱਬ ਚੁੱਕੀ ਹੈ। ਮੁੱਖ ਮੰਤਰੀ ਵੱਲੋਂ ਟਾਂਡਾ ਖੇਤਰ ਦਾ ਦੌਰਾ ਕੀਤਾ ਗਿਆ, ਹੜ੍ਹ ਪ੍ਰਭਾਵਿਤ ਖੇਤਰ ਦਾ ਦੌਰਾ ਕੀਤਾ ਗਿਆ, ਜਿਸ ਵਿੱਚ ਉਹਨਾਂ ਵੱਲੋਂ ਹਰ ਸੰਭਵ ਮਦਦ ਦੇਣ ਦੀ ਕੋਸ਼ਿਸ਼ ਕੀਤੀ ਗਈ। ਸਤਲੁਜ ਦੇ ਵਿੱਚ ਪਾਣੀ ਦਾ ਜ਼ਿਆਦਾ ਵਹਾਅ ਹੋਣ ਕਾਰਨ ਪੰਜਾਬ ਦੇ ਲਗਭਗ 12 ਜ਼ਿਲ੍ਹੇ ਪਾਣੀ ਦੀ ਮਾਰ ਹੇਠ ਆ ਗਏ ਹਨ। ਚਮਕੌਰ ਸਾਹਿਬ ਦੇ ਬੇਲਾ ਕਸਬੇ ਦੇ ਨਾਲ ਬਜੀਦਪੁਰ ਦੇ ਵਿੱਚ ਬੰਨ੍ਹ ਨੂੰ ਸਤਲੁਜ ਦੇ ਪਾਣੀ ਨੇ ਕਾਫੀ ਖੋਰਾ ਲਾਇਆ, ਜਿਸ ਤੇ ਕੱਲ੍ਹ ਤੋਂ ਹੀ ਲੋਕ ਆਪਣੇ ਪੱਧਰ ਤੇ ਇਲਾਕੇ ਦੇ ਲੋਕ ਇਕੱਠੇ ਹੋ ਕੇ ਉਸ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਸਨ। ਦਰਖਤ ਕੱਟ-ਕੱਟ ਕੇ ਉਸ ਦੇ ਵਿੱਚ ਸਿੱਟ ਰਹੇ ਸਨ ਅਤੇ ਥੈਲੇ ਬੋਰੀਆਂ ਭਰ ਕੇ ਮਿੱਟੀ ਦੀਆਂ ਲਾ ਰਹੇ ਸਨ। ਉੱਥੇ ਹੀ ਲੋਕਾਂ ਦੇ ਵਿੱਚ ਸਥਾਨਕ ਐਮਐਲਏ ਪ੍ਰਤੀ ਰੋਸ ਪਾਇਆ ਗਿਆ। ਉੱਥੇ ਲੋਕ ਨਵਜੀਤ ਸਿੰਘ ਨਵੀ, ਪ੍ਰਧਾਨ ਯੂਥ ਕਾਂਗਰਸ, ਮੁੱਖ ਮੰਤਰੀ ਸਰਦਾਰ ਚਰਨਜੀਤ ਸਿੰਘ ਚੰਨੀ ਸਾਬਕਾ ਮੁੱਖ ਮੰਤਰੀ ਜੀ ਦੇ ਪੁੱਤਰ ਦੀ ਸ਼ਲਾਘਾ ਕਰਦੇ ਦੇਖੇ ਗਏ। ਲੋਕਾਂ ਵੱਲੋਂ ਕਿਹਾ ਗਿਆ ਕਿ ਨਵੀ ਜੀ ਸਵੇਰ ਦੇ ਸਾਡੇ ਨਾਲ ਆਪ ਦਰਖਤ ਕਟਵਾ ਰਹੇ ਹਨ ਅਤੇ ਬੰਨ੍ਹ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗੇ ਹੋਏ ਹਨ। ਪਰਮਾਤਮਾ ਕਰੇ ਇਸ ਘੜੀ ਦੇ ਵਿੱਚੋਂ ਲੋਕ ਨਿਕਲ ਸਕਣ। ਜੇ ਕਿਤੇ ਸਤਲੁਜ ਦੇ ਇਸ ਬੰਨ੍ਹ ਦੇ ਵਿੱਚ ਪਾੜ ਪੈਂਦਾ ਤਾਂ 40-50 ਕਿਲੋਮੀਟਰ ਦੇ ਏਰੀਏ ਵਿੱਚ ਪਾਣੀ ਤਬਾਹੀ ਮਚਾ ਦੇਵੇਗਾ। ਘੱਗਰ ਵਿੱਚ ਪਾਣੀ ਵੱਧ ਜਾਣ ਨਾਲ ਮਾਲਵਾ ਖੇਤਰ ਵਿੱਚ ਸਹਿਮ ਦਾ ਮਾਹੌਲ ਪੈਦਾ ਹੋ ਗਿਆ। ਘੱਗਰ ਵੀ ਆਪਣੇ ਨਿਸ਼ਾਨ ਤੋਂ ਉੱਪਰ ਵਹਿ ਰਿਹਾ। ਹਰਿਆਣੇ ਵੱਲੋਂ ਟਾਂਗਰੀ ਅਤੇ ਮਾਰਕੰਡਾ ਨਦੀਆਂ ਘੱਗਰ ਵਿੱਚ ਪੈਣ ਨਾਲ ਪਾਣੀ ਦਾ ਵਹਾਅ ਤੇਜ਼ ਹੋ ਗਿਆ ਹੈ। ਇੱਕ ਹੋਰ ਖਬਰ ਅਨੁਸਾਰ ਅਫਗਾਨਿਸਤਾਨ ਦੇ ਵਿੱਚ ਆਏ ਭੂਚਾਲ ਨੇ 800 ਲੋਕਾਂ ਦੀ ਜਾਨ ਲੈ ਲਈ ਹੈ ਅਤੇ ਕਿੰਨੇ ਹੀ ਪਿੰਡ ਤਬਾਹ ਹੋ ਗਏ ਹਨ। 2500 ਤੋਂ ਵੱਧ ਲੋਕ ਜ਼ਖਮੀ ਹੋ ਗਏ ਹਨ।